ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ? ਉਮੀਦ ਹੈ ਕਿ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਅੱਜ ਆਪਾਂ ਚੱਲੇ ਸੀਗੇ ਜੀ ਬਾਬਾ ਜੀ ਦੇ bakarpur dargah ਤੇ। ਤੇ ਟਾਈਮ ਹੋ ਗਿਆ ਸ਼ਾਮ ਦਾ 4:30 ਦਿਨ ਮੰਗਲਵਾਰ ਅੱਜ।
ਫਤਿਹ ਚਾਬੀ ਦੇ ਓਏ।
ਤੇ ਪਤਾ ਨਹੀਂ ਬਾਬਾ ਜੀ ਦੇ ਦਰਸ਼ਨ ਹੋਣਗੇ ਜਾਂ ਨਹੀਂ, ਸੁਬਾਹ ਤਾਂ ਹੋ ਜਾਂਦੇ ਹੁੰਦੇ ਹੈਗੇ ਸਵੇਰ ਦੇ ਟਾਈਮ, ਹੁਣ ਪਤਾ ਨਹੀਂ। ਤੇ ਚਲੋ ਬਾਬਾ ਜੀ ਦੇ ਆਪਾਂ ਮੱਥਾ ਟੇਕ ਕੇ ਆਵਾਂਗੇ dargah ਤੇ। ਉੱਧਰ ਫਤਿਹ ਸਿੰਘ ਤਿਆਰ ਹੋ ਕੇ ਖੇਡਣ ਲਈ ਹੋਈ।
ਚੱਲ ਬਹਿ ਜਾ ਮੋਟਰਸਾਈਕਲ
ਚਲੋ ਇੱਧਰ ਅਸੀਂ ਹੋ ਗਏ ਤਿਆਰ।
ਚੱਲ ਆ ਜਾ।
ਚਲ ਆਇਓ ਮੋਟਰਸਾਈਕਲ ਤੇ ਬਹਿ ਜਾ ਫਤਿਹ ਪੂਰੇ ਪਾਪਾ ਕੋਲੇ।
ਚੱਲ ਚੱਲੀਏ ਆ ਜਾ।
ਤੇ ਚੱਲੇ ਸੀਗੇ ਆਪਾਂ।
ਗੱਡੀ ਕਾਹਨੂੰ ਹੁਣ ਮੋਟਰਸਾਈਕਲ ਜਾਣਾ ਚਾਬੀ ਲਾ ਦੇ।
ਤੇ ਵੈਸੇ ਤਾਂ ਉੱਥੇ ਵੀਡੀਓ ਵਗੈਰਾ ਬਣਾਉਣ ਨਹੀਂ ਦਿੰਦੇ ਹੈਗੇ, ਤੇ ਜੇ ਆਪਣੀ ਕੋਸ਼ਿਸ਼ ਹੋਈ ਤਾਂ ਆਪਾਂ ਬਣਾਵਾਂਗੇ, ਬਾਬਾ ਜੀ ਦੇ ਦਰਸ਼ਨ ਕਰਾਵਾਂਗੇ ਤੁਹਾਨੂੰ ਵੀ ਤੇ dargah ਦੇ ਦੇ ਨਾਲ।
ਇੱਕ ਤਾਂ ਉਹ ਬੱਟੇ ਦਾ
ਮੈਂ ਨਹੀਂ ਤਾਂ ਤੇ ਬੰਦ ਕਰਾਂ ਹੋਵੇ, ਨਹੀਂ ਤਾਂ ਬਹੁਤ ਭੀੜ ਹੁੰਦੀ ਹੈ।
ਉਹ ਮੋਟਰ ਤੇ ਫੋਨਾਂ ਲੱਗ ਗਏ
ਹੈਂ
ਉਹ ਮੋਟਰ ਤੇ ਬਸ ਫੋਨਾਂ ਲੱਗ ਗਏ।
ਆਂਗੇ ਬਾਬਾ ਜੀ ਦੇ।
ਚਲ ਆ ਜੇ ਲੱਭੀ ਖਾ ਕੇ ਆਏ।
ਆ ਗਏ ਬਾਬਾ ਜੀ, ਹੁਣੇ ਆਏ ਆ ਹਜੇ ਗੱਡੀ 'ਚ।
ਹਾਂ ਫੜਿਆ ਵਾ।
ਬਾਬਾ ਜੀ ਦੇ ਦਰਸ਼ਨ ਹੋ ਗਏ।
ਓਏ ਆਪਾਂ ਨੇ ਉਰੀ ਜਾਣਾ ਓਏ।
ਤੇ darbar ਕੀ ਜੈ।
ਓ ਮੈਂ ਤੇਰਾ ਮਾਰ ਦਵਾਂ ਫਿਰ। ਤੂੰ
ਬਾਬਾ ਜੀ ਦੇ ਦਰਸ਼ਨ ਕਰ।
ਵੱਡਾ ਮਾਰਦੀ
ਆ ਜਾਓ, ਪੀ ਲਿਆ ਤਾਂ ਪਾਣੀ।
ਚੱਲ ਵਧੀਆ ਦਰਸ਼ਨ ਹੋ ਗਏ ਬਾਬਾ ਜੀ ਦੇ। ਅੱਛਾ। ਪਹੁੰਚ ਗਏ ਜੀ ਆਪਾਂ dargah ਤੇ ਬਾਬਾ ਜੀ ਦੇ।
ਤੇ ਚੱਕ ਕੇ ਟੋਕਰਾ ਭਰ ਕੇ ਜਾਂਦਾ ਨਾ ਪਰੇ ਨੂੰ ਆ ਲੈ ਭੈਣ। ਟੋਕਰਾ ਭਰ ਕੇ ਉਧਰ ਕਰਿਆ ਜਾਂਦਾ ਕੰਮ।
ਅੰਦਰ ਬਣਾਈ ਸੀਗੀ।
ਆ ਜੋ ਮੈਂ ਕਰਕੇ ਕਰਨਾ
ਜ਼ੂਮ ਹੀ ਕਰਿਆ।
ਪੂਰਾ।
ਪਿਆ ਘਰ ਆਇਆ ਸਾਨੂੰ ਅੱਲਾ ਮਿਲਾਇਆ। ਪਿਆ ਘਰ ਆਇਆ ਸਾਨੂੰ ਸ਼ਾਹ ਮਿਲਾਇਆ। ਨੱਚ ਕੇ ਹੋ।